ਤੁਸੀਂ ਵੀ ਘਰਾਂ ਦੇ ਵਿੱਚੋਂ ਬਾਹਰ ਨਿਕਲਦੇ ਹੋ ਤਾਂ ਜ਼ਰਾ ਸਾਵਧਾਨੀ ਵਰਤੀ ਜਾਵੇ, ਦੇਖਿਆ ਜਾਵੇ ਕਿ ਕੋਈ ਤੁਹਾਡੇ ਪਿੱਛੇ ਤਾਂ ਨਹੀਂ ਆ ਰਿਹਾ, ਕਿਸ ਮਨਸ਼ਾ ਦੇ ਨਾਲ ਤੁਹਾਡੇ ਪਿੱਛੇ ਆ ਰਿਹਾ। ਜ਼ਰਾ ਸਾਵਧਾਨ ਰਹੋ, ਕਿਉਂਕਿ CCTV ਤਸਵੀਰਾਂ ਦੇ ਵਿੱਚ ਇੱਕ ਲੁਟੇਰਿਆਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ। ਪੋਰਸ਼ ਏਰੀਆ ਦੇ ਵਿੱਚ ਵੀ ਹੁਣ ਲੋਕ Safe ਨਹੀਂ ਨੇ। ਇੱਕ CCTV ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਪਰੇਸ਼ਾਨ ਹੋ ਜਾਓਗੇ ਕਿ ਸੱਚਮੁੱਚ ਲੋਕ ਹੁਣ ਬਿਲਕੁਲ ਵੀ ਸੁਰੱਖਿਅਤ ਨਹੀਂ ਰਹੇ। ਅਗਰ ਤੁਸੀਂ ਵੀ ਘਰਾਂ ਦੇ ਵਿੱਚੋਂ ਬਾਹਰ ਨਿਕਲਦੇ ਹੋ ਤਾਂ ਜ਼ਰਾ ਸਾਵਧਾਨੀ ਵਰਤੀ ਜਾਵੇ, ਦੇਖਿਆ ਜਾਵੇ ਕਿ ਕੋਈ ਤੁਹਾਡੇ ਪਿੱਛੇ ਤਾਂ ਨਹੀਂ ਆ ਰਿਹਾ, ਕਿਸ ਮਨਸ਼ਾ ਦੇ ਨਾਲ ਤੁਹਾਡੇ ਪਿੱਛੇ ਆ ਰਿਹਾ। ਜ਼ਰਾ ਸਾਵਧਾਨ ਰਹੋ, ਕਿਉਂਕਿ CCTV ਤਸਵੀਰਾਂ ਦੇ ਵਿੱਚ ਇੱਕ ਅਜਿਹੀ ਘਟਨਾ ਕੈਦ ਹੋਈ ਹੈ। ਜਲੰਧਰ ਸ਼ਹਿਰ ਦੇ ਵਿੱਚ ਹਰ ਪਾਸੇ ਲੁਟੇਰਿਆਂ ਨੇ ਹਾਹਾਕਾਰ ਮਚਾਈ ਹੋਈ ਹੈ ਤੇ ਇਸੇ ਵਿਚਾਲੇ ਇੱਕ ਵੀਡੀਓ ਸਾਹਮਣੇ ਆ ਰਹੀ ਹੈ। ਮਾਡਲ ਟਾਊਨ ਦੇ ਵਿੱਚ ਵੀ ਲੋਕ ਹੁਣ ਸੁਰੱਖਿਅਤ ਨਹੀਂ ਹੈ। ਇਹ ਇਲਾਕਾ VIP ਹੈ, ਜਿੱਥੇ ਮਾਡਲ ਟਾਊਨ ਦੇ ਵਿੱਚ ਆਦਰਸ਼ ਨਗਰ ਕਾਂਟਾਸ਼ੂਰੀ ਦੇ ਨਾਲ ਵਾਲੀ ਗਲੀ ਦੇ ਵਿੱਚ ਪ੍ਰਵਾਸੀ ਨੇਪਾਲੀ ਨੌਜਵਾਨ ਨੂੰ ਕਿਰਪਾਨ ਅਤੇ ਦਾਤਰ ਦਿਖਾ ਕੇ ਉਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਨੇਪਾਲੀ ਨੌਜਵਾਨ ਆਪਣੀ ਜਾਨ ਬਚਾਉਣ ਦੇ ਲਈ ਭੱਜਦਾ ਹੈ, ਪਰ ਲੁਟੇਰਿਆਂ ਨੇ ਉਸ ਦਾ ਪਿੱਛਾ ਕਰਕੇ ਉਸ ਨੂੰ ਘੇਰ ਲਿਆ ਤੇ ਉਸ ਦਾ ਮੋਬਾਈਲ ਅਤੇ ਨਕਦੀ ਖੋਹ ਲਈ, ਜਿਨ੍ਹਾਂ ਦੀ ਸਾਰੀ ਹਰਕਤ ਇਹਨਾਂ CCTV ਤਸਵੀਰਾਂ ਦੇ ਵਿੱਚ ਕੈਦ ਹੋ ਗਈ। ਹਾਲਾਂਕਿ ਪੰਜਾਬ ਦੇ ਵਿੱਚ ਲਗਾਤਾਰ ਲੁੱਟ ਖੋਹ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ ਨੇ ਤੇ ਅਜਿਹੇ ਦੇ ਵਿੱਚ ਇਹ ਮਾਮਲਾ ਜਲੰਧਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਮਾਡਲ ਟਾਊਨ ਇਲਾਕੇ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ। ਲੁਟੇਰਿਆਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ। ਪੋਰਸ਼ ਏਰੀਆ ਦੇ ਵਿੱਚ ਵੀ ਹੁਣ ਲੋਕ Safe ਨਹੀਂ ਨੇ। ਇੱਕ CCTV ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਪਰੇਸ਼ਾਨ ਹੋ ਜਾਓਗੇ ਕਿ ਸੱਚਮੁੱਚ ਲੋਕ ਹੁਣ ਬਿਲਕੁਲ ਵੀ ਸੁਰੱਖਿਅਤ ਨਹੀਂ ਰਹੇ। ਅਗਰ ਤੁਸੀਂ ਵੀ ਘਰਾਂ ਦੇ ਵਿੱਚੋਂ ਬਾਹਰ ਨਿਕਲਦੇ ਹੋ ਤਾਂ ਜ਼ਰਾ ਸਾਵਧਾਨੀ ਵਰਤੀ ਜਾਵੇ, ਦੇਖਿਆ ਜਾਵੇ ਕਿ ਕੋਈ ਤੁਹਾਡੇ ਪਿੱਛੇ ਤਾਂ ਨਹੀਂ ਆ ਰਿਹਾ, ਕਿਸ ਮਨਸ਼ਾ ਦੇ ਨਾਲ ਤੁਹਾਡੇ ਪਿੱਛੇ ਆ ਰਿਹਾ। ਜ਼ਰਾ ਸਾਵਧਾਨ ਰਹੋ, ਕਿਉਂਕਿ CCTV ਤਸਵੀਰਾਂ ਦੇ ਵਿੱਚ ਇੱਕ ਅਜਿਹੀ ਘਟਨਾ ਕੈਦ ਹੋਈ ਹੈ। ਜਲੰਧਰ ਸ਼ਹਿਰ ਦੇ ਵਿੱਚ ਹਰ ਪਾਸੇ ਲੁਟੇਰਿਆਂ ਨੇ ਹਾਹਾਕਾਰ ਮਚਾਈ ਹੋਈ ਹੈ ਤੇ ਇਸੇ ਵਿਚਾਲੇ ਇੱਕ ਵੀਡੀਓ ਸਾਹਮਣੇ ਆ ਰਹੀ ਹੈ। ਮਾਡਲ ਟਾਊਨ ਦੇ ਵਿੱਚ ਵੀ ਲੋਕ ਹੁਣ ਸੁਰੱਖਿਅਤ ਨਹੀਂ ਹੈ। ਇਹ ਇਲਾਕਾ VIP ਹੈ, ਜਿੱਥੇ ਮਾਡਲ ਟਾਊਨ ਦੇ ਵਿੱਚ ਆਦਰਸ਼ ਨਗਰ ਕਾਂਟਾਸ਼ੂਰੀ ਦੇ ਨਾਲ ਵਾਲੀ ਗਲੀ ਦੇ ਵਿੱਚ ਪ੍ਰਵਾਸੀ ਨੇਪਾਲੀ ਨੌਜਵਾਨ ਨੂੰ ਕਿਰਪਾਨ ਅਤੇ ਦਾਤਰ ਦਿਖਾ ਕੇ ਉਸ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਨੇਪਾਲੀ ਨੌਜਵਾਨ ਆਪਣੀ ਜਾਨ ਬਚਾਉਣ ਦੇ ਲਈ ਭੱਜਦਾ ਹੈ, ਪਰ ਲੁਟੇਰਿਆਂ ਨੇ ਉਸ ਦਾ ਪਿੱਛਾ ਕਰਕੇ ਉਸ ਨੂੰ ਘੇਰ ਲਿਆ ਤੇ ਉਸ ਦਾ ਮੋਬਾਈਲ।